ਮੇਰਾ ਨਾਮ ਵਲੈਤ ਮਸੀਹ ਬੰਟੀ ਹੈ, ਮੈਂ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦਾ ਕੋਆਰਡੀਨੇਟਰ ਹਾਂ। ਅੱਜ ਅਸੀਂ ਸਭ ਈਸਾਈ ਭਰਾ ਜਿਹੜੇ ਜਿੰਨੇ ਭੈਣਾਂ ਸਾਡੇ ਇਕੱਠੇ ਹੋਏ ਆ, ਸਾਡੇ 'ਚ ਮਨਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਭਾਨਾ ਸਿੱਧੂ ਜਿਹੜਾ ਉਹ ਆਣ ਕੇ ਤੇ ਇੱਕ ਤੇਜਸਵੀ ਮਨਹਾਸ ਨੇ ਆਣ ਕੇ ਪਿਛਲੇ ਦਿਨਾਂ ਦੇ ਵਿੱਚ ਜਲੰਧਰ ਦੇ ਵਿੱਚ ਬੜਾ ਗੰਦ ਪਾਇਆ। ਇਹ ਜਿਹੜਾ ਵੀ ਕਿਸੇ ਨੂੰ ਕੁਝ ਨਹੀਂ ਲੱਭਦਾ, ਜਦੋਂ ਵੀ ਕਿਸੇ ਨੂੰ ਵਿਊ ਦੀ ਲੋੜ ਆ, ਜਦੋਂ ਵੀ ਕਿਸੇ ਨੂੰ ਲੱਗਦਾ ਕਿ ਮੈਂ ਫੇਮਸ ਹੋਣਾ, ਉਹ ਸਾਡੇ ਮਸੀਹ ਚਰਚ ਨੂੰ, ਮਸੀਹ ਧਾਰਮਿਕ ਗੁਰੂਆਂ ਨੂੰ ਉਹ ਲੋਕ ਟਾਰਗੇਟ ਕਰਨਾ ਸ਼ੁਰੂ ਕਰ ਦਿੰਦੇ ਆ। ਔਰ ਇਹਨਾਂ ਨੇ ਗੰਦ ਪਾਇਆ ਵਾ ਔਰ ਇਹਨਾਂ ਦੇ ਇਸ ਗੰਦ ਦਾ ਖਮਿਆਜਾ ਜਿਹੜਾ ਹੁਣ ਪ੍ਰਸ਼ਾਸਨ ਨੂੰ ਭੁਗਤਣਾ ਪੈਣਾ ਵਾ, ਕਿਉਂਕਿ ਅਸੀਂ ਪ੍ਰਸ਼ਾਸਨ ਨੂੰ ਕਹਿ ਚੁੱਕੇ ਹਾਂ ਕਿ ਇਹਨਾਂ ਦਾ ਮੂੰਹ ਬੰਦ ਕਰਾਓ, ਪਰ ਇਹ ਕੁੱਤੇ ਜਿਹੜੇ ਹਮੇਸ਼ਾ ਭੌਂਕ ਰਹੇ ਆ, ਹਮੇਸ਼ਾ ਦੰਦੀਆਂ ਵੱਢ ਰਹੇ ਆ ਔਰ ਪ੍ਰਸ਼ਾਸਨ ਜਿਹੜਾ ਵਾ ਇਹਨਾਂ ਨੂੰ ਨੱਥ ਨਹੀਂ ਪਾ ਰਿਹਾ। ਹੁਣ ਭਕਾਨੇ ਸਿੱਧੂ ਨੂੰ ਅਸੀਂ ਦੱਸਣਾ ਚਾਹੁੰਦੇ ਆ ਕਿ ਤੈਨੂੰ ਬਹੁਤ ਜਲਦੀ ਤੈਨੂੰ ਫੇਵਾਂਗੇ ਵੀ ਤੇ ਤੇਰੇ ਮੂੰਹ ਦੇ ਉੱਤੇ ਕੁੱਤੇ ਦਾ ਗਰਮ ਗੂੰ ਕਰਕੇ ਮਲਾਂਗੇ। ਤੂੰ ਕੀ ਸਮਝਦਾ ਤੇਰੇ ਤੋਂ ਅਸੀਂ ਡਰ ਗਏ ਆ? ਅਸੀਂ ਬਿਲਕੁਲ ਨਹੀਂ ਤੇਰੇ ਕੋਲ ਡਰੇ ਭਾਨੇ ਸਿੱਧੂ, ਤੇਰਾ ਭਕਾਨਾ ਫੁਲਾਵਾਂਗੇ ਜਲੰਧਰ ਦੇ ਵਿੱਚ। ਸੋਮਵਾਰ ਨੂੰ ਪ੍ਰਸ਼ਾਸਨ ਜਲੰਧਰ ਜਿਹੜਾ ਪੁਲਿਸ ਜਲੰਧਰ ਉਹ ਵੀ ਤਿਆਰ ਰਵੇ ਸਾਡੇ ਰੋਸ ਦਾ, ਕਿਉਂਕਿ ਪੰਜਾਬ ਦੇ ਵਿੱਚ ਜਿੰਨਾ ਗੰਦ ਇਹਨਾਂ ਲੋਕਾਂ ਨੇ ਪਾਤਾ ਆ, ਜਿੰਨਾ ਇਹਨਾਂ ਲੋਕਾਂ ਨੇ ਕੁਫਰ ਬੋਲਿਆ ਵਾ, ਇਹ ਕੌਣ ਹੁੰਦੇ ਆ ਸਾਡੇ ਚਰਚਾਂ ਨੂੰ ਅਖੌਤੀ ਕਹਿਣ ਵਾਲੇ? ਇਹ ਕੌਣ ਹੁੰਦੇ ਸਾਡੇ ਪਾਸਟਰਾਂ ਨੂੰ ਅਖੌਤੀ ਕਹਿਣ ਵਾਲੇ? ਪਵਿੱਤਰ ਬਾਈਬਲ ਦੇ ਵਿੱਚ ਜੋ ਲਿਖਿਆ ਵਾ, ਸਾਡੇ ਪਾਸਟਰ ਸਾਹਿਬਾਨ ਉਹਦੇ ਮੁਤਾਬਕ ਚੱਲ ਰਹੇ ਆ, ਸਾਡੇ ਚਰਚ ਉਹਦੇ ਮੁਤਾਬਕ ਚੱਲ ਰਹੇ ਆ। ਇਹ ਕੁੱਤੀ ਬਿੱਲੀ ਇਹਨਾਂ ਨੂੰ ਅਧਿਕਾਰ ਕਿਹਨੇ ਦਿੱਤਾ ਵਾ ਕਿ ਤੁਸੀਂ ਆਣ ਕੇ ਤੇ ਸਾਡੇ ਚਰਚਾਂ ਦੇ, ਸਾਡੇ ਪਾਸਟਰ ਸਾਹਿਬਾਨਾਂ ਦੇ ਪੁਤਲੇ ਫੂਕੋ? ਇਹਨਾਂ ਨੂੰ ਕੌਣ ਬੰਦਾ ਸ਼ਹਿ ਦੇ ਰਿਹਾ ਵਾ ਕਿ ਪੰਜਾਬ ਦੀ ਜਿਹੜੀ ਮਾਹੌਲ ਆ ਉਸ ਨੂੰ ਇਹ ਲੋਕ ਖਰਾਬ ਕਰ ਰਹੇ ਆ। ਅੱਜ ਮਸੀਹ ਭਾਈਚਾਰਾ ਜਿਹੜਾ ਹਾਰ ਕੇ ਆਪਣੇ ਮਨਾਂ ਦੇ ਵਿੱਚ ਜਿਹੜੇ ਗੁੱਸੇ ਉਹਨਾਂ ਨੂੰ ਬਾਹਰ ਕੱਢ ਰਿਹਾ ਵਾ, ਇਹਨਾਂ ਲੋਕਾਂ ਦੀ ਬਦੌਲਤ ਕੱਢ ਰਿਹਾ, ਕਿਉਂਕਿ ਇਹਨਾਂ ਲੋਕਾਂ ਨੇ ਗੰਦ ਪਾਤਾ ਪੰਜਾਬ ਦੇ ਵਿੱਚ। ਇਹ ਲੋਕ ਸਿਰਫ ਸੁਰਖੀਆਂ 'ਚ ਰਹਿਣਾ ਚਾਹੁੰਦੇ ਆ। ਇਹ ਜਿਹੜਾ ਭਕਾਨਾ ਸਿੱਧੂ ਆ, ਇਹ 5-5 ਹਜ਼ਾਰ ਰੁਪਇਆ ਲੈ ਕੇ, 10-10 ਹਜ਼ਾਰ ਰੁਪਇਆ ਲੈ ਕੇ ਤੇ ਇਹ ਉੱਥੇ ਆਪਣੇ ਏਰੀਏ ਦੇ ਵਿੱਚ ਲੋਕਾਂ ਦਾ ਕੰਮ ਕਰਾਉਂਦਾ ਆ। ਇਹ ਜਿਹੜੇ ਏਜੰਟਾਂ ਕੋਲ ਪੈਸੇ ਲੈਂਦਾ ਵਾ, ਇਹ ਹੁਣ ਆਪਣੇ ਆਪ ਨੂੰ ਬੜਾ ਹੀਰੋ ਸਮਝਣ ਲੱਗ ਪਿਆ। ਇਹ ਏਜੰਟਾਂ ਕੋਲ ਪੈਸੇ ਦਵਾਉਂਦਾ ਦਵਾਉਂਦਾ ਧਰਮਾਂ ਦੇ ਵਿੱਚ ਆਣ ਕੇ ਕੰਮ ਕਰਨ ਲੱਗ ਪਿਆ। ਇਹ ਮਸੀਹ ਧਰਮ ਨੂੰ ਟਾਰਗੇਟ ਕਰਨ ਲੱਗ ਪਿਆ। ਇਹਨੂੰ ਕੁੱਤੇ ਨੂੰ ਇਹ ਨਹੀਂ ਪਤਾ ਕਿ ਪੂਰੇ ਵਰਲਡ ਦੇ ਵਿੱਚ ਸਭ ਤੋਂ ਬਿਹਤਰੀਨ ਧਰਮ ਜਿਹੜਾ ਉਹ ਕ੍ਰਿਸਚਨ ਧਰਮ ਆ। ਅਸੀਂ ਕਦੀ ਕਿਸੇ ਨੂੰ ਕੁਝ ਨਹੀਂ ਕਿਹਾ, ਅਸੀਂ ਕਦੀ ਕਿਸੇ ਦੇ ਧਰਮ ਨੂੰ ਟਾਰਗੇਟ ਨਹੀਂ ਕੀਤਾ, ਸਾਡੇ ਕਦੀ ਪਾਸਟਰਾਂ ਦੇ ਮੂੰਹੋਂ ਕਦੀ ਨਹੀਂ ਕਿਹਾ। ਹੁਣ ਇਹ ਸਾਡੇ ਚਰਚਾਂ ਨੂੰ ਕਿੱਦਾਂ ਅਖੌਤੀ ਚਰਚ ਕਹਿ ਸਕਦਾ? ਅਸੀਂ ਕਹਿ ਦਿੰਦੇ ਆ ਇਹ ਚਮਤਕਾਰਾਂ ਨੂੰ ਝੂਠੇ ਦੱਸਦਾ। ਜੇ ਇਹ ਆਪਣੇ ਜਾ ਕੇ ਗੁਰਦੁਆਰੇ ਸਾਹਿਬ ਦੇ ਵਿੱਚ ਵੇਖ ਲੈਣ, ਮੈਂ ਗਿਣਾ ਦਿੰਦਾ ਕਿਹੜੇ ਕਿਹੜੇ ਗੁਰਦੁਆਰੇ ਚਮਤਕਾਰ ਹੁੰਦੇ ਆ। ਕੀ ਇਹ ਲੋਕ ਆਪਣੇ ਗੁਰਦੁਆਰਿਆਂ 'ਚ ਚਮਤਕਾਰ ਨੂੰ ਝੁਠਲਾਉਣਗੇ ਕਿ ਸਾਡੇ ਗੁਰਦੁਆਰੇ ਚਮਤਕਾਰ ਨਹੀਂ ਹੁੰਦੇ? ਇਹ ਲੋਕ ਜਿਹੜੇ ਜਾਣ ਬੁੱਝ ਕੇ ਪੰਜਾਬ ਦੇ ਵਿੱਚ ਜਿਹੜੀ ਆ ਭਾਈਚਾਰਕ ਸਾਂਝ ਜਿਹੜੀ ਆ ਉਸ ਨੂੰ ਖਤਮ ਕਰਨਾ ਚਾਹੁੰਦੇ ਆ। ਔਰ ਅਸੀਂ ਹੁਣ ਜਾਗ ਉੱਠੇ ਆ, ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਕਿ ਕੋਈ ਵੀ ਬੰਦਾ ਜਿਹਨੂੰ ਕੁੱਤੀ ਨਹੀਂ ਪੁੱਛਦੀ, ਜਿਹਨੂੰ ਘਰ ਦੇ ਬੰਦੇ ਨਹੀਂ ਮੰਨਦੇ, ਉਹ ਬੰਦਾ ਉੱਠ ਕੇ ਆਣ ਕੇ ਦੋ ਚਾਰ ਬੰਦੇ ਇਕੱਠੇ ਕਰਕੇ ਤੇ ਉੱਥੇ ਆਣ ਕੇ ਜਲੰਧਰ ਦੇ ਵਿੱਚ ਇਹ ਲੋਕ ਧਰਨੇ ਫੂਕ ਰਹੇ ਸਾਡੇ ਪਾਸਟਰ ਸਾਹਿਬਾਨਾਂ ਦੇ। ਇਹ ਸਾਡੇ ਮਨ ਦੇ ਵਿੱਚ ਰੋਸ ਆ। ਅੱਜ ਪੂਰੇ ਪੰਜਾਬ
ਸਰ, ਤੁਹਾਨੂੰ ਲੱਗਦਾ ਨਹੀਂ ਪ੍ਰਸ਼ਾਸਨ ਦੀ ਨਲਾਇਕੀ, ਉਹਨਾਂ ਨੂੰ ਪਤਾ ਸੀ ਵੀ ਇਹ ਕੰਮ ਹੋ ਰਿਹਾ, ਫਿਰ ਵੀ ਰੋਕਿਆ ਨਹੀਂ ਗਿਆ?
ਪੁਲਿਸ ਦੀ ਨਲਾਇਕੀ ਆ।
ਜਿਹੜੀ ਜਲੰਧਰ ਦੀ ਪੁਲਿਸ ਆ, ਉਹਨਾਂ ਨੇ ਆਣ ਕੇ, ਅਸੀਂ ਪਿੱਛੇ ਜਿਹੇ ਇੱਕ ਮੀਟਿੰਗ ਕੀਤੀ ਸੀ, ਉਸ ਮੀਟਿੰਗ ਦੇ ਵਿੱਚ 27 ਤਰੀਕ ਨੂੰ ਇਹ ਸਾਡੇ ਕੋਲ ਆਏ, 24, 23 ਤਰੀਕ ਦੀ ਮੀਟਿੰਗ ਸੀ ਸਾਡੀ। ਅਸੀਂ ਉਸ ਦਿਨ ਪ੍ਰੋਟੈਸਟ ਕਰਨਾ ਸੀ। ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਉਹਦੇ ਖਿਲਾਫ ਅਸੀਂ ਪ੍ਰੋਟੈਸਟ ਕਰਨਾ ਸੀਗਾ। ਇਹਨਾਂ ਨੇ ਸਾਨੂੰ ਆਣ ਕੇ ਡੱਕਿਆ, ਪ੍ਰੋਟੈਸਟ ਨਾ ਕਰੋ, ਅਸੀਂ ਇਹਨਾਂ ਤੇ ਬਣਦੀ ਕਾਰਵਾਈ ਕਰਦੇ ਹਾਂ, ਸਾਨੂੰ ਇੰਨੇ ਦਿਨ ਦੇ ਦਿਓ। ਸਾਡੇ ਕੋਲ 27 ਤਰੀਕ ਮੰਗੀ, 27 ਤਰੀਕ ਤੱਕ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਇਨ ਬਿਟਵੀਨ ਇਹ ਕੁੱਤਿਆਂ ਨੇ ਆਣ ਕੇ ਉੱਥੇ ਜਲੰਧਰ ਦੇ ਵਿੱਚ ਭੌਂਕਣਾ ਸ਼ੁਰੂ ਕਰ ਦਿੱਤਾ। ਇਹਨਾਂ ਦੇ ਗਲ 'ਚ ਪਟੇ ਪਏ, ਮੈਨੂੰ ਪਤਾ ਕਿੱਥੋਂ ਪਏ ਆ ਪਟੇ। ਇਹ ਬਾਹਰ ਦੀਆਂ ਏਜੰਸੀਆਂ 'ਚ ਖੇਡਣ ਦੇ, ਇਹਨਾਂ ਨੂੰ ਪੈਸੇ ਮਿਲੇ ਆ ਕਿ ਤੁਸੀਂ ਜਾਣ ਬੁੱਝ ਕੇ ਕੰਮ ਕਰੋ, ਕਿਉਂਕਿ ਕ੍ਰਿਸਮਸ ਦਾ ਮਹੀਨਾ ਸ਼ੁਰੂ ਹੋਇਆ ਵਾ। ਜਦ ਜਦ ਪੰਜਾਬ ਦੇ ਵਿੱਚ, ਹਿੰਦੁਸਤਾਨ 'ਚ ਕ੍ਰਿਸਮਸ ਸ਼ੁਰੂ ਹੁੰਦੀ ਆ, ਇਹੋ ਜਿਹੀਆਂ ਲੂੰਬੜੀਆਂ ਜਿਹੜੀਆਂ ਨੇ ਆਪਣੇ ਘੋਰਨਿਆਂ 'ਚੋਂ ਬਾਹਰ ਨਿਕਲਦੀਆਂ ਨੇ, ਬਾਹਰ ਨਿਕਲ ਕੇ ਤੇ ਮਸੀਹ ਧਰਮ ਦੇ ਉੱਤੇ ਟੀਕਾ ਟਿੱਪਣੀਆਂ ਕਰਨੀਆਂ ਸ਼ੁਰੂ ਕਰ ਦਿੰਦੀਆਂ।
ਸਰ, ਇਹ ਕਿਤੇ ਨਾ ਕਿਤੇ ਕ੍ਰਿਸਮਸ ਨੂੰ ਲੈ ਕੇ ਕੋਈ ਨਾ ਕੋਈ ਟਾਰਗੇਟ ਕੀਤਾ ਜਾ ਰਿਹਾ ਹੈ। ਲੱਗਦਾ ਹੈ ਕਿ ਅੱਗੇ ਵੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ?
ਬਿਲਕੁਲ, ਇਹਦੇ 'ਚ ਅਗਰ ਪ੍ਰਸ਼ਾਸਨ ਨੇ ਆਪਣਾ ਕੰਮ ਨਾ ਕੀਤਾ ਤੇ ਫਿਰ ਅਸੀਂ ਆਪਣਾ ਕੰਮ ਜ਼ਰੂਰ ਕਰਾਂਗੇ। ਕ੍ਰਿਸਮਸ ਨੂੰ ਲੈ ਕੇ ਹੀ ਇਹ ਕੰਮ ਚੱਲ ਰਿਹਾ ਵਾ, ਕਿਉਂਕਿ ਪਿਛਲੇ ਸਾਲ ਵੀ ਇਹੋ ਜਿਹੇ ਬੰਦਿਆਂ ਨੇ ਸਾਡੇ ਵੱਖ-ਵੱਖ ਏਰੀਆ 'ਚ ਸਾਡੇ ਪਾਸਟਰ ਸਾਹਿਬਾਨਾਂ ਦੀਆਂ ਸ਼ੋਭਾ ਯਾਤਰਾ ਰੋਕੀਆਂ, ਤਰਨ ਤਾਰਨ ਦੇ ਵਿੱਚ ਗੋਲੀ ਚੱਲੀ, ਇਹਨਾਂ ਲੋਕਾਂ ਦੇ ਬਿਆਨਾਂ ਕਰਕੇ। ਜਦੋਂ ਤੁਸੀਂ ਕਿਸੇ ਧਰਮ ਦੇ ਖਿਲਾਫ ਹੇਟ ਸਪੀਚ ਕਰੋਗੇ ਤੇ ਕਈ ਇਹੋ ਜਿਹੇ ਲੋਕ ਆ ਜਿਹੜੇ ਚੀਜ਼ਾਂ ਨੂੰ ਸਮਝ ਜਾਂਦੇ, ਉਹ ਸਮਝਦੇ ਨਹੀਂ, ਉਹ ਤੁਰ ਪੈਂਦੇ ਆ। ਇਹ ਲੋਕ ਕ੍ਰਿਸਮਸ ਨੂੰ ਲੈ ਕੇ ਹੀ ਟਾਰਗੇਟ ਕਰ ਰਹੇ ਆ। ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਜਿਹੜਾ ਵੀ ਮਾਹੌਲ ਖਰਾਬ ਹੋਊਗਾ, ਹੁਣ ਉਹਦੀ ਜ਼ਿੰਮੇਵਾਰੀ ਜਿਹੜੀ ਆ ਪੰਜਾਬ ਪੁਲਿਸ ਦੀ ਹੋਵੇਗੀ, ਕਿਉਂਕਿ ਅਸੀਂ ਉਹਨਾਂ ਨੂੰ ਕਹਿ ਚੁੱਕੇ ਹਾਂ ਵੀ ਇਹਨਾਂ ਨੂੰ ਡੱਕ ਲਓ, ਇਹਨਾਂ ਨੂੰ ਉਹਨਾਂ ਨੇ ਨਹੀਂ ਡੱਕਿਆ ਤੇ ਅਸੀਂ ਕਦੀ ਬਰਦਾਸ਼ਤ ਨਹੀਂ ਕਰੂੰਗੇ ਕਿ ਸਾਡੇ ਧਰਮ ਤੇ, ਸਾਡੇ ਪਾਸਟਰ ਸਾਹਿਬਾਨਾਂ ਨੂੰ ਇਹ ਲੋਕ ਟਾਰਗੇਟ ਕਰਨ, ਸਾਡੇ ਚਰਚਾਂ ਨੂੰ ਅਖੌਤੀ ਕਰਨ, ਸਾਡੇ ਪਾਸਟਰਾਂ ਨੂੰ ਅਖੌਤੀ ਕਰਨ ਔਰ ਸਾਡੇ ਪਾਸਟਰ ਸਾਹਿਬਾਨਾਂ ਦੇ ਇਹ ਲੋਕ ਪੁਤਲੇ ਫੂਕਣ। ਅਸੀਂ ਨਹੀਂ ਬਰਦਾਸ਼ਤ ਕਰਾਂਗੇ।
ਠੀਕ।
ਅੱਜ ਸਾਰੇ ਅੰਮ੍ਰਿਤਸਰ 'ਚ ਹੀ ਹੋ ਰਿਹਾ ਜਾਂ ਵੱਖ ਵੱਖ?
ਅੱਜ ਪੰਜਾਬ ਦੇ ਵੱਖ-ਵੱਖ, ਕੱਲ੍ਹ ਵੀ ਹੋਇਆ ਸੀਗਾ, ਅੱਜ ਵੀ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ protest Global Christian Action Committee ਕਰ ਰਹੀ ਆ। ਔਰ ਸੋਮਵਾਰ ਨੂੰ ਅਸੀਂ ਜਲੰਧਰ ਦੇ ਪੀਏਪੀ ਚੌਂਕ ਦਾ ਹਾਈਵੇ ਉਹ ਅਸੀਂ ਘੇਰਾਂਗੇ। ਉਹ ਅਣਮਿੱਥੇ ਸਮੇਂ ਦੇ ਵਾਸਤੇ ਆ। ਉੱਥੇ ਅਸੀਂ ਪੂਰਾ ਟੈਂਟ ਚਾਨਣੀਆਂ ਲਾ ਕੇ ਉਹ ਹਾਈਵੇ ਘੇਰ ਲੈਣਾ ਵਾ ਔਰ ਅਸੀਂ ਉਦੋਂ ਤੱਕ ਨਹੀਂ ਉਠਾਂਗੇ ਜਿੰਨੀ ਦੇਰ ਤੱਕ ਇਹ ਬੰਦਿਆਂ ਦੀਆਂ ਗ੍ਰਿਫਤਾਰੀਆਂ ਨਹੀਂ ਹੁੰਦੀਆਂ। ਤੇ ਪੰਜਾਬ ਸਰਕਾਰ, ਪੰਜਾਬ ਪ੍ਰਸ਼ਾਸਨ ਸਾਨੂੰ ਇਹ ਯਕੀਨੀ ਦਿਵਾਉਂਦਾ ਕਿ ਪੰਜਾਬ ਦੇ ਅੰਦਰ ਤੁਹਾਡੇ ਖਿਲਾਫ ਜਿਹੜੀ ਲੋਕ ਮੁਹਿੰਮ ਚਲਾਉਂਦੇ ਆ, ਇਹਨਾਂ ਨੂੰ ਅਸੀਂ ਠੱਲ ਨਹੀਂ ਪਾਉਂਦੇ। ਉਨੀ ਦੇਰ ਤੱਕ ਅਸੀਂ ਉੱਥੋਂ ਨਹੀਂ ਉੱਠਾਂਗੇ। ਅਸੀਂ ਵੱਡੇ ਸੰਘਰਸ਼ ਦੀ ਤਿਆਰੀ ਕਰ ਰਹੇ ਹਾਂ। ਅੱਜ ਸ਼ਾਮੀ ਸਾਡੀ ਮੀਟਿੰਗ ਆ, ਉਹ ਮੀਟਿੰਗ ਤੋਂ ਬਾਅਦ ਅਸੀਂ ਸਾਰੇ ਇੰਤਜ਼ਾਮਾਂ ਦੇ ਵੇਖ ਕੇ ਅਸੀਂ ਸੋਮਵਾਰ, ਮੈਂ ਆਪਣੇ ਤੁਹਾਡੇ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਆਪਣੇ ਪੰਜਾਬ ਦੀ ਸਾਰੀ ਗਲੋਬਲ ਟੀਮ ਨੂੰ ਮੈਂ ਇੱਕ ਅਪੀਲ ਕਰ ਰਿਹਾ ਵਾਂ ਕਿ ਸਭ ਸੋਮਵਾਰ 11 ਵਜੇ ਤੁਸੀਂ ਪੀਏਪੀ ਦੇ ਹਾਈਵੇ ਤੇ ਹੋਣੇ ਚਾਹੀਦੇ ਜੇ। ਜਿਹੜੇ ਜਿਹੜੇ ਲੋਕ ਮਸੀਹ ਨੂੰ ਪਿਆਰ ਕਰਦੇ ਆ, ਜਿਹੜੇ ਜਿਹੜੇ ਲੋਕ ਪਾਸਟਰ ਸਾਹਿਬਾਨਾਂ ਨੂੰ ਪਿਆਰ ਕਰਦੇ ਆ, ਉਹ ਜ਼ਰੂਰ ਉੱਥੇ ਪਹੁੰਚਣਗੇ। ਔਰ ਸਾਡੀ ਗਲੋਬਲ ਟੀਮ ਤੇ ਆਪਣੀਆਂ ਹਜ਼ਾਰਾਂ ਦੀ ਗਿਣਤੀ, ਲੱਖਾਂ ਦੀ ਗਿਣਤੀ 'ਚ ਪਹੁੰਚ ਰਹੀ ਆ। ਔਰ ਅਸੀਂ ਜਿਹੜੀ ਜਲੰਧਰ ਦੀ ਪੁਲਿਸ ਆ, ਉਹਨੂੰ ਜ਼ਰੂਰ ਇੱਕ ਵਾਰੀ ਅਕਲ ਸਿਖਾਵਾਂਗੇ ਕਿ ਤੁਹਾਡੇ ਨੱਕ ਦੇ ਥੱਲੇ ਇਹ ਬੰਦੇ ਅਗਰ ਬਕਵਾਸ ਕਰਦੇ ਤੇ ਤੁਸੀਂ ਕਰਾ ਰਹੇ ਹੋ। ਇਸ ਲਈ ਹੁਣ ਤੁਹਾਨੂੰ ਜ਼ਰੂਰ ਦੱਸਾਂਗੇ ਕਿ ਜਲੰਧਰ ਦਾ ਤੁਸੀਂ ਕਿੱਦਾਂ ਟ੍ਰੈਫਿਕ ਇੰਤਜ਼ਾਮ ਕਰਦੇ ਜੀ।
ਠੀਕ।
ਔਰ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦਾ ਪੰਜਾਬ ਪ੍ਰਧਾਨ।
ਤੁਸੀਂ ਦਿਸਦਾ ਦੇਖ ਰਹੇ ਜੇ ਰੋਸ਼ ਹੈ ਲੋਕਾਂ ਦੇ ਵਿੱਚ ਔਰ ਬੇਹੱਦ ਇੱਕ ਸ਼ਰਮਨਾਕ ਘਟਨਾ ਜਿਹੜੀ ਆ ਜਲੰਧਰ ਦੇ ਵਿੱਚ ਵਾਪਰੀ ਆ। ਸਾਡੇ ਮਾਤਾ ਪਿਤਾ ਜੋ ਕਿ ਰਿਲੀਜੀਅਸ ਪ੍ਰਚਾਰ ਕਰਦੇ ਨੇ, ਸਿਰਫ ਬਾਈਬਲ ਦੇ ਵਿੱਚੋਂ ਪਰਮੇਸ਼ਰ ਦਾ ਭੇਜਿਆ ਹੋਇਆ ਪ੍ਰਚਾਰ ਕਰਦੇ ਨੇ, ਉਹ ਉਹਨਾਂ ਦੇ ਚਰਚ ਦੇ ਉੱਤੇ, ਉਹਨਾਂ ਦੇ ਨਾਮ ਦੇ ਉੱਤੇ ਜਿਹੜਾ ਇਹਨਾਂ ਨੇ ਕੰਮ ਕੀਤਾ ਆ ਕਿ ਕਦੀ ਤੁਸੀਂ ਅੱਜ ਤੱਕ ਮੇਰਾ ਖਿਆਲ ਕਿ ਇਤਿਹਾਸ ਦੇ ਵਿੱਚ ਇਹ ਨਹੀਂ ਹੋਇਆ ਕਿ ਕਿਸੇ ਵੀ ਰਿਲੀਜੀਅਸ ਗੁਰੂ, ਧਰਮ ਗੁਰੂ ਦਾ ਕੋਈ ਪੁਤਲਾ ਸਾੜ ਸਕੇ। ਪਰ ਜਲੰਧਰ ਦੀ ਪ੍ਰਸ਼ਾਸਨ ਦੀ ਨਾਕਾਮੀ ਆ ਕਿ ਜਿਨ੍ਹਾਂ ਨੇ ਇਹ ਦੋ ਬੰਦੇ ਭਕਾਨਾ ਸਿੱਧੂ ਔਰ ਮਨਹਾਸ ਖੁੱਲਾ ਛੱਡਿਆ। ਟਾਈਮ ਦੇ ਨਾਲ ਇਹਨਾਂ ਨੂੰ ਪਟਾ ਪਾਇਆ ਹੁੰਦਾ ਤੇ ਅੱਜ ਸਾਨੂੰ ਇੱਥੇ ਇਹ ਰੋਸ ਪ੍ਰਦਰਸ਼ਨ ਨਾ ਕਰਨਾ ਪੈਂਦਾ। ਸਾਡੇ ਹਿਰਦੇ ਉਦੋਂ ਦੇ ਵਲੂੰਦਰੇ ਪਏ ਆ ਕਿਉਂਕਿ ਅਸੀਂ ਥੋੜਾ ਜਿਹਾ ਬਿਜੀ ਸੀਗਾ, ਸਾਡਾ ਸਤਸੰਗ ਸੀ ਅੰਮ੍ਰਿਤਸਰ ਦੇ ਵਿੱਚ, ਉਧਰ ਬਿਜੀ ਸੀ। ਪਰ ਅਸੀਂ ਅੱਜ ਬੜੇ ਦੁਖੀ ਹਿਰਦੇ ਦੇ ਨਾਲ ਅੱਜ ਇਹ ਮੈਸੇਜ ਦੇਣ ਆਏ ਆ ਕਿ ਅਸੀਂ ਸੁੱਤੇ ਨਹੀਂ, ਅਸੀਂ ਜਾਗਦੇ ਆ। ਔਰ ਸਾਡੇ ਮਾਤਾ ਪਿਤਾ ਦੀ ਸਾਨੂੰ ਆਗਿਆ ਮਿਲੀ ਆ ਕਿ ਤੁਸੀਂ ਜਿਹੜਾ ਉਹਨਾਂ ਦੇ ਪਰਿਵਾਰਾਂ ਤੱਕ ਨਹੀਂ ਜਾਣਾ। ਜਿਹੜਾ ਇਹਨਾਂ ਨੇ ਕੰਮ ਕੀਤਾ ਕਿ ਸਾਡੇ ਮਾਤਾ ਜੀ ਦਾ ਜਿਹੜਾ ਵਾ ਉਹ ਪੁਤਲਾ ਬਣਾ ਕੇ ਸਾੜਿਆ, ਕਦੀ ਵੀ ਇਤਿਹਾਸ ਦੇ ਵਿੱਚ ਇਹ ਗੱਲ ਨਹੀਂ ਹੋਈ। ਅੱਜ ਪੂਰੇ ਹੀ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪ੍ਰਦਰਸ਼ਨ ਹੋ ਰਿਹਾ ਔਰ ਤੁਸੀਂ ਦੇਖਦੇ ਹੋ ਕਿ ਅਸੀਂ ਪੁਤਲੇ ਤਿਆਰ ਕਰ ਲਏ ਆ। ਹਾਲੀ ਤੇ ਅਸੀਂ ਪੁਤਲੇ ਤਿਆਰ ਕੀਤੇ ਆ। ਜੇ ਪ੍ਰਸ਼ਾਸਨ ਨੇ ਇਹਨਾਂ ਨੂੰ ਸਮੇਂ ਦੇ ਨਾਲ ਪਟਾ ਪਾ ਕੇ ਨਾ ਅੰਦਰ ਕੀਤਾ ਤੇ ਅਸੀਂ ਸੋਮਵਾਰ ਨੂੰ ਤੇ ਧਰਨਾ ਪ੍ਰਦਰਸ਼ਨ ਕਰਨਾ ਹੀ ਆ, ਪਰ ਅਸੀਂ ਗਾਂਹ ਜਾ ਕੇ ਹੀ ਅਣਮਿੱਥੇ ਸਮੇਂ ਦੇ ਲਈ ਜਿਹੜਾ ਵਾ ਅਸੀਂ ਪ੍ਰਦਰਸ਼ਨ ਕਰਾਂਗੇ।
ਸਰ, ਅਕਸਰ ਹੀ ਦੇਖਿਆ ਜਾਂਦਾ ਨਿਊ ਇਅਰ ਜਾਂ ਕ੍ਰਿਸਮਸ ਹੁੰਦਾ ਹੈ, ਉਦੋਂ ਹੀ ਇਹੋ ਜਿਹੇ ਵਿਵਾਦਾਂ ਵਾਲੇ ਬਿਆਨ ਆਉਂਦੇ ਨੇ, ਖੜੇ ਹੁੰਦੇ ਨੇ, ਤਾਂ ਲੱਗਦਾ ਨਹੀਂ ਆਪਸੀ ਭਾਈਚਾਰੇ ਨੂੰ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ?
ਦੇਖੋ, ਇਹ ਤੇ ਜਿਉਂ ਦਾ ਬਾਈਬਲ ਦਾ ਪ੍ਰਸਾਰ ਹੋਇਆ 2000 ਸਾਲ ਪਹਿਲਾਂ, ਉਦੋਂ ਤੋਂ ਹੀ ਜਿਹੜਾ ਇਹ ਚੀਜ਼ਾਂ ਚੱਲਦੀਆਂ ਆ ਰਹੀਆਂ। ਪਰ ਆਹ ਚੀਜ਼ ਤੇ ਹੱਦ ਹੋ ਗਈ ਯਾਰ, ਇੰਨਾ ਤੁਹਾਨੂੰ ਆਪਣੇ ਫੇਮ ਦੀ ਭੁੱਖ ਪੈ ਗਈ, ਇੰਨਾ ਤੁਹਾਡੇ ਮਨਾਂ ਦੇ ਵਿੱਚ ਮਾਈਕਾਂ ਦਾ ਲਾਲਚ ਆ ਗਿਆ ਕਿ ਸਾਨੂੰ ਵਿਊ ਮਿਲਣ, ਉਹ ਤੁਸੀਂ ਇੱਕ ਧਰਮ ਗੁਰੂ ਦੇ ਉੱਤੇ ਇਹੋ ਜਿਹਾ ਕੰਮ ਕਰੋਗੇ, ਪੁਤਲੇ ਸਾੜਨ ਤੱਕ ਆ ਜਾਏਗੇ। ਲੱਖ ਦੀ ਲਾਹਨਤ ਹੈ ਇਹਨਾਂ ਦੇ ਉੱਤੇ, ਇਹਨਾਂ ਦੀ ਰਾਜਨੀਤੀਆਂ ਦੇ ਉੱਤੇ, ਜਿਹੜੇ ਕਹਿੰਦੇ ਨੇ ਕਿ ਅਸੀਂ ਸਮਾਜ ਸੇਵਕ ਆ। ਇਹਨਾਂ ਦੀ ਲੱਖ ਦੀ ਲਾਹਨਤ ਅਸੀਂ ਪਾਉਂਦੇ ਆ ਤੇ ਪੈਣੀ ਵੀ ਆ। ਔਰ ਹੁਣ ਇਹਨਾਂ ਦਾ ਛਿੱਤਰਾਂ ਦਾ ਹਾਰ ਪਾ ਕੇ ਇਹਨਾਂ ਦੇ ਗਲ ਅਸੀਂ ਆਹ ਕੰਮ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਕਿਸੇ ਵੀ ਧਰਮ ਗੁਰੂ ਵਾਲੇ ਇਸ ਤਰ੍ਹਾਂ ਦਾ ਖਿਆਲ ਨਾ ਕਰੇ।
ਨੈਕਸਟ ਸਟੈਪ ਕੀ ਹੈ?
ਨੈਕਸਟ ਸਟੈਪ ਅਸੀਂ ਮੰਗ ਪੱਤਰ ਦਿਆਂਗੇ ਡੀਸੀ ਸਾਹਿਬ ਨੂੰ, ਕੰਪਲੇਂਟ ਦਿਆਂਗੇ ਐਸਐਸਪੀ ਸਾਹਿਬ ਨੂੰ ਕਿ ਇਹਨਾਂ ਦੇ ਉੱਤੇ ਬਣਦੀਆਂ ਧਾਰਾਵਾਂ, ਇੱਕ ਔਰਤ ਦਾ, ਇੱਕ ਧਰਮ ਗੁਰੂ ਔਰਤ ਦਾ ਜਿਹੜਾ ਵਾ ਪੁਤਲਾ ਜਿਹੜਾ ਵਾ ਉਹ ਸਾੜਿਆ ਵਾ, ਔਰ ਜੋ ਮਾਨਵ ਅਧਿਕਾਰ ਸਾਡਾ ਸੰਵਿਧਾਨ ਜਿੰਨੀਆਂ ਧਾਰਾਂ ਦੇ ਤਹਿਤ ਇਹਨਾਂ ਦੇ ਪਰਚਾ ਦਰਜ ਕਰੇ।
ਸਰ, ਤੁਹਾਨੂੰ ਲੱਗਦਾ ਨਹੀਂ ਕਿ ਪੁਲਿਸ ਪ੍ਰਸ਼ਾਸਨ ਉਸ ਦਿਨ ਰੋਕ ਸਕਦੀ ਸੀਗੀ, ਕਿਉਂਕਿ ਉਹ ਬਹੁਤ ਵੱਡਾ
ਬਿਲਕੁਲ ਰੋਕ ਸਕਦੀ ਸੀ ਔਰ ਇਹਨਾਂ ਨੇ ਵੀ ਚਲਾਕੀ ਕੀਤੀ ਆ, ਇਹਨਾਂ ਨੇ ਆਪਣੀ ਚਲਾਕੀ ਛੁਪਾਈ ਆ। ਜੇਕਰ ਸਾਨੂੰ ਕਹਿ ਕੇ ਆਉਂਦੇ, ਸਾਨੂੰ ਦੱਸ ਕੇ ਆਉਂਦੇ, ਪ੍ਰਸ਼ਾਸਨ ਨੂੰ ਦੱਸ ਕੇ ਆਉਂਦੇ ਕਿ ਅਸੀਂ ਪੁਤਲੇ ਸਾੜਦੇ ਜੇ, ਤੇ ਫਿਰ ਅਸੀਂ ਆਮੋ ਸਾਹਮਣੇ ਹੁੰਦੇ ਤੇ ਫਿਰ ਪਤਾ ਲੱਗਦਾ ਵੀ ਕੌਣ ਕਿੰਨੇ ਪਾਣੀ 'ਚ ਆ।
ਇਹਨਾਂ ਨੇ ਚਲਾਕੀ ਕੀਤੀ ਆ, ਚਲਾਕੀ ਕਰਕੇ ਬਿਨਾਂ ਪ੍ਰਸ਼ਾਸਨ ਦੀ ਨੌਲੇਜ ਤੋਂ ਇਹਨਾਂ ਨੇ ਪੁਤਲੇ ਫੂਕੇ ਆ।
ਠੀਕ। ਲੋਕ ਜੀ, ਜਿਸ ਤਰ੍ਹਾਂ ਕਿ ਹਰ ਵਾਰ ਕ੍ਰਿਸਮਸ ਦੇ ਦਿਨਾਂ ਵਿੱਚ ਹੀ ਪੋਸਟਰ ਵੀ ਪਿਛਲੀ ਵਾਰ ਸਾੜੇ ਗਏ ਔਰ ਬਹੁਤ ਜ਼ਿਆਦਾ ਵਿਵਾਦ ਰਿਹਾ ਉਸ ਟਾਈਮ ਵੀ, ਜੇ ਕਿਤੇ ਨਾ ਕਿਤੇ ਕਾਨੂੰਨੀ ਤੌਰ ਤੇ ਇਹਨਾਂ ਦੇ ਉੱਤੇ ਨੱਥ ਕੱਸੀ ਹੁੰਦੀ ਤਾਂ ਹੁਣ ਇਹ ਫੇਰ ਦੁਬਾਰਾ ਤੋਂ ਇਹ ਮੁਸ਼ਕਲਾਂ ਪੈਦਾ ਨਾ।
ਕਾਨੂੰਨ ਦੀ ਬਿਲਕੁਲ ਸਰਾਸਰ ਨਾਕਾਮੀ ਆ। ਇੱਕ ਬਿਆਨ ਜਾਰੀ ਹੋਇਆ ਸਰਕਾਰ ਬਣਦਿਆਂ ਹੀ ਕਿ ਕੋਈ ਵੀ ਹੇਟ ਸਪੀਚ ਕਰੇਗਾ ਤੇ ਉਹਨੂੰ ਤੁਰੰਤ ਜਿਹੜਾ ਵਾ ਫੜ ਕੇ ਅੰਦਰ ਦਿੱਤਾ ਜਾਏਗਾ, ਪਰ ਇਹ ਕਿਤੇ ਵੀ ਇੰਪਲੀਮੈਂਟ ਨਹੀਂ ਹੋਇਆ ਕਿਉਂਕਿ ਖੁੱਲੇ ਤੁਰੇ ਫਿਰਦੇ ਆ। ਖਾਸ ਤੌਰ ਤੇ ਕ੍ਰਿਸਚੀਅਨਿਟੀ ਨੂੰ ਇਹ ਟਾਰਗੇਟ ਕਰਦੇ ਆ ਕਿ ਸਾਨੂੰ ਫੇਮ ਮਿਲੇ। ਇਹ ਬਿਲਕੁਲ ਪ੍ਰਸ਼ਾਸਨ ਦੀ ਨਾਕਾਮੀ ਆ। ਇਸ ਦਿਨ ਦਾ ਇੱਕ ਮਹੀਨਾ ਹੋ ਗਿਆ ਬੋਲਿਆ ਸੀਗਾ ਔਰ ਉਹਦਾ ਮਨੋਬਲ ਇੰਨਾ ਵੱਧ ਗਿਆ ਕਿ ਉਹ ਇਸ ਹਰਕਤ ਤੱਕ ਜਿਹੜਾ ਉਹਨੇ ਨੀਚ ਕੰਮ ਕੀਤਾ।